ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਆਪਾਂ ਦੋ ਰੰਗਾਂ ਦਾ ਡਿਜ਼ਾਈਨ, ਬਹੁਤ ਹੀ ਪਿਆਰਾ ਡਿਜ਼ਾਈਨ ਆ, ਜਿਹੜਾ ਕਿ ਕੱਲ੍ਹ ਆਪਾਂ ਨੇ ਇੱਕ ਰੰਗ ਦੇ ਵਿੱਚ ਬਣਾਇਆ। ਅੱਜ ਆਪਾਂ ਉਹਨੂੰ ਦੋ ਰੰਗਾਂ ਦੇ ਵਿੱਚ ਵੀ ਤੁਹਾਨੂੰ ਬਣਾ ਕੇ ਦਿਖਾਵਾਂਗੇ ਕਿ ਬਹੁਤ ਹੀ ਜ਼ਿਆਦਾ ਪਿਆਰਾ ਡਿਜ਼ਾਈਨ ਆ। ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਅਪਲਾਈ ਕਰੋਗੇ, ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋਊਗਾ। ਜੇਕਰ ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਸਭ ਤੋਂ ਪਹਿਲਾਂ ਨੀਚੇ ਤੁਸੀਂ ਕੋਈ ਵੀ ਬਾਰਡਰ ਬਣਾ ਲੈਣਾ। ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਜਿਹੜੀ ਆਪਾਂ ਜੇ ਕਲਰ ਚੇਂਜ ਕਰਕੇ ਆਪਾਂ ਪਾ ਰਹੇ ਹਾਂ ਤਾਂ ਬੈਕ ਸਾਈਡ ਤੋਂ ਇਹਦੇ ਵਿੱਚ ਕਲਰ ਐਡ ਹੋਊਗਾ। ਇੱਥੇ ਆਪਾਂ ਨੇ ਇੱਕ ਗੰਢ ਮਾਰ ਲੈਣੀ ਆ ਧਾਗੇ ਤੇ, ਜਿਹੜਾ ਸੈਕਿੰਡ ਕਲਰ ਆਪਾਂ ਨੇ ਐਡ ਕਰਨਾ। ਇੱਥੇ ਆਪਾਂ ਦੂਜੇ ਰੰਗ ਦੇ ਨਾਲ ਜਿਹੜਾ ਬਾਰਡਰ ਵਾਲਾ ਉਹਨੂੰ ਛੱਡ ਕੇ ਦੂਜੇ ਰੰਗ ਦੇ ਨਾਲ ਪੁੱਠੇ ਪਾਸੇ ਤੋਂ ਸਾਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ ਇਸ ਤਰੀਕੇ ਨਾਲ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਡਿਜ਼ਾਈਨ ਦੇਖਣ ਲਈ ਤੁਸੀਂ ਚੈਨਲ ਤੇ ਜਾ ਸਕਦੇ ਹੋ, ਉੱਥੇ ਬਹੁਤ ਸਾਰੇ ਡਿਜ਼ਾਈਨ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਇੱਕ ਹੋਰ, ਇਸ ਡਿਜ਼ਾਈਨ ਨੂੰ ਬਣਾਉਣ ਲਈ ਆਪਾਂ ਜਿਹੜੇ ਕੁੰਡੇ ਰੱਖਣੇ ਆ ਦੋ ਦੋ ਦੇ ਹਿਸਾਬ ਨਾਲ, ਦੋ ਪਲੱਸ ਦੋ ਪਲੱਸ ਦੋ, ਜਿੰਨੀ ਤੁਹਾਨੂੰ ਜ਼ਰੂਰਤ ਹੈ ਤੁਸੀਂ ਕੁੰਡੇ ਰੱਖ ਸਕਦੇ ਹੋ। ਪਹਿਲੀ ਸਿਲਾਈ ਪੁੱਠੇ ਪਾਸੇ ਤੋਂ ਜਿਹੜਾ ਆਪਾਂ ਕਲਰ ਐਡ ਕਰਨਾ, ਸਾਰੀ ਸਿਲਾਈ ਆਪਾਂ ਉਲਟੇ ਕੁੰਡਿਆਂ ਨਾਲ ਬਣਾ ਕੇ ਕੰਪਲੀਟ ਕਰ ਲਈਏ ਇਸ ਤਰੀਕੇ ਨਾਲ। ਬਹੁਤ ਹੀ ਪਿਆਰਾ ਜਿਹੜਾ ਇਹ ਕਲਰ ਕੰਬੀਨੇਸ਼ਨ ਵੀ ਹੋ ਰਿਹਾ ਹੈ, ਇਹ ਨਾਪੀ ਹੋਰ ਹੀ ਕਲਰ ਜਾਏਗਾ, ਕਰੀਮ ਦੇ ਨਾਲ ਮਰਜੈਂਟਾ ਜਿਹਾ ਕਲਰ ਆ। ਦੇਖੋ, ਪਹਿਲਾ ਕੁੰਡਾ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਹੈ, ਪਹਿਲਾ ਕੁੰਡਾ ਆਪਣਾ ਐ ਸਟਿਚ ਵਾਲਾ ਹੁੰਦਾ, ਉਹ ਇਹਨੂੰ ਬੁਣੋ ਚਾਹੇ ਨਾ ਬੁਣੋ। ਉਸ ਤੋਂ ਬਾਅਦ ਦੋ ਕੁੰਡਿਆਂ ਦਾ ਡਿਜ਼ਾਈਨ ਹੈ। ਦੇਖੋ, ਇਹ ਦੋ ਕੁੰਡੇ ਨੇ, ਇਹਨਾਂ ਦੇ ਆਪਾਂ ਇਸ ਤਰ੍ਹਾਂ ਕਿਸੇ ਵੀ ਕੁੰਡੇ ਵਿੱਚ ਦੀ ਇਸ ਤਰ੍ਹਾਂ ਸਿਲਾਈ ਨਹੀਂ ਪਾਉਣੀ, ਵਿਚਕਾਰ ਦੀ ਇੱਕ ਇਸ ਤਰ੍ਹਾਂ ਲੂਪ ਬਣਾਵਾਂਗੇ, ਫਿਰ ਸਿਲਾਈ ਤੇ ਬਲ ਪਾਵਾਂਗੇ। ਜਿਹੜਾ ਆਪਣਾ ਇਹ ਪਹਿਲਾ ਕੁੰਡਾ ਇਹਨੂੰ ਆਪਾਂ ਇਸ ਤਰ੍ਹਾਂ ਸਿੱਧਾ ਬਣਾ ਲਾਂਗੇ, ਜਿਹੜਾ ਆਪਣਾ ਦੂਜਾ ਕੁੰਡਾ ਡਿਜ਼ਾਈਨ ਵਾਲਾ ਇਹਨੂੰ ਆਪਾਂ ਉਲਟਾ ਬਣਾ ਲਾਂਗੇ। ਦੇਖੋ, ਦੋ ਕੁੰਡਿਆਂ ਤੋਂ ਹੁਣ ਆਪਣੇ ਕੋਲ ਚਾਰ ਕੁੰਡੇ ਬਣ ਗਏ। ਇਹੀ ਦੋ ਕੁੰਡਿਆਂ ਨੂੰ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਾਂਗੇ। ਦੋ ਕੁੰਡਿਆਂ ਦੇ ਇਸ ਤਰ੍ਹਾਂ ਵਿਚਕਾਰ ਦੀ ਇੱਕ ਲੂਪ ਬਣਾਵਾਂਗੇ, ਸਿਲਾਈ ਤੇ ਇਸ ਤਰ੍ਹਾਂ ਬਲ ਪਾਵਾਂਗੇ, ਇਹ ਕੁੰਡੇ ਨੂੰ ਪਹਿਲੇ ਨੂੰ ਸਿੱਧਾ ਬਣਾ ਲਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਉਲਟਾ। ਇਹੀ ਹੁਣ ਦੋ ਦੋ ਕੁੰਡਿਆਂ ਨੂੰ ਆਪਾਂ ਨੇ ਪੂਰੀ ਸਿਲਾਈ ਦੇ ਵਿੱਚ ਦੇਖਿਓ ਰਿਪੀਟ ਕਰਨਾਗਾ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਹੈ। ਇਸ ਤਰੀਕੇ ਨਾਲ ਸਾਡੀ ਕੋਸ਼ਿਸ਼ ਹਮੇਸ਼ਾ ਇਹੀ ਰਹਿੰਦੀ ਆ ਕਿ ਤੁਹਾਡੇ ਲਈ ਨਵੇਂ ਨਵੇਂ ਸੋਹਣੇ ਸੋਹਣੇ ਤੇ ਸੌਖੇ ਸੌਖੇ ਜਿਹੜੇ ਡਿਜ਼ਾਈਨ ਨੇ ਲੈ ਕੇ ਆਉਂਦੇ ਰਹੀਏ। ਤੁਸੀਂ ਸੋਹਣੀਆਂ ਸੋਹਣੀਆਂ ਕੋਟੀਆਂ ਬਣਾ ਕੇ ਪਾਉਂਦੇ ਰਵੋ। ਦੇਖੋ ਜੀ, ਬਹੁਤ ਹੀ ਸੌਖਾ ਡਿਜ਼ਾਈਨ ਆ। ਦੋ ਕੁੰਡਿਆਂ ਦੇ ਵਿਚਕਾਰ ਦੀ ਇੱਕ ਲੂਪ ਬਣਾਉਣੀ, ਸਿਲਾਈ ਤੇ ਵਲ ਪਾਉਣਾ, ਪਹਿਲੇ ਕੁੰਡੇ ਨੂੰ ਸਿੱਧਾ ਬਣਾਉਣਾ, ਧਾਗਾ ਆਪਣੇ ਵੱਲ ਕਰਨਾ, ਦੂਜੇ ਕੁੰਡੇ ਨੂੰ ਉਲਟਾ ਬਣਾਉਣਾ। ਦੋ ਕੁੰਡਿਆਂ ਦੇ ਵਿਚਕਾਰ ਦੀ ਇੱਕ ਲੂਪ ਬਣਾਉਣੀ, ਸਿਲਾਈ ਤੇ ਵਲ ਪਾਉਣਾ, ਪਹਿਲੇ ਕੁੰਡੇ ਨੂੰ ਸਿੱਧਾ ਬਣਾਉਣਾ, ਦੂਜੇ ਕੁੰਡੇ ਨੂੰ ਉਲਟਾ ਬਣਾ ਲੈਣਾ। ਇਸ ਤਰ੍ਹਾਂ ਹੀ ਆਪਾਂ ਇਹ ਜਿਹੜੀ ਪੂਰੀ ਸਿਲਾਈ ਆ, ਜਿੰਨੇ ਵੀ ਤੁਹਾਡੇ ਕੋਲ ਕੁੰਡੇ ਹੋਣਗੇ ਕੰਪਲੀਟ ਕਰਾਂਗੇ ਆਪਾਂ ਇਸੇ ਤਰ੍ਹਾਂ ਹੀ ਬੁਣਦੇ ਹੋਏ। ਇਸ ਤਰੀਕੇ ਨਾਲ ਇਸ ਤਰ੍ਹਾਂ ਸਿੱਧਾ ਬਣਾ ਲਿਆ, ਧਾਗਾ ਆਪਣੇ ਵੱਲ ਕੀਤਾ, ਇੱਕ ਕੁੰਡਾ ਉਲਟਾ। ਲਾਸਟ ਵਿੱਚ ਵੀ ਇਸ ਤਰੀਕੇ ਨਾਲ ਆਪਾਂ ਡਿਜ਼ਾਈਨ ਬਣਾਵਾਂਗੇ। ਦੋ ਕੁੰਡੇ ਬਚ ਗਏ, ਇਸ ਤਰ੍ਹਾਂ ਵਲ ਪਾਇਆ, ਇਹਨੂੰ ਸਿੱਧਾ ਬਣਾ ਲਿਆ। ਔਰ ਲਾਸਟ ਤੇ ਆਪਾਂ ਇਹ ਕੁੰਡੇ ਨੂੰ ਉਲਟਾ ਨਹੀਂ ਬਣਾਵਾਂਗੇ, ਇੱਥੇ ਸਿੱਧਾ ਹੀ ਬਣਾਵਾਂਗੇ। ਠੀਕ ਹੈ ਜੀ, ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਡਿਜ਼ਾਈਨ ਦੀ ਦੂਜੀ ਸਿਲਾਈ ਬੈਕ ਸਾਈਡ ਤੋਂ ਧਿਆਨ ਨਾਲ ਦੇਖਿਓ। ਪਹਿਲਾ ਕੁੰਡਾ ਐ ਸਟਿਚ, ਇਹਨੂੰ ਆਪਾਂ ਉਤਾਰ ਲਾਂਗੇ। ਫਿਰ ਆਪਾਂ ਨੇ ਤਿੰਨ ਕੁੰਡੇ ਜਿਹੜੇ ਆਪਣੇ ਡਿਜ਼ਾਈਨ ਵਾਲੇ ਨੇ, ਇਹਨਾਂ ਨੂੰ ਉਲਟੇ ਬਣਾਉਣਾ ਕੱਲਾ ਕੱਲਾ ਕਰਕੇ ਇਸ ਤਰੀਕੇ ਨਾਲ। ਔਰ ਜਿਹੜਾ ਕੁੰਡਾ ਉਧਰ ਉਲਟਾ ਬਣਾਇਆ ਉਹਨੂੰ ਇੱਧਰੋਂ ਸਿੱਧਾ ਬਣਾ ਦਾਂਗੇ। ਜਾਣੀ ਕਿ ਤਿੰਨ ਐ ਸਟਿਚ ਵਾਲਾ ਕੁੰਡਾ ਛੱਡ ਕੇ ਤਿੰਨ ਕੁੰਡੇ ਉਲਟੇ, ਦੋ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ। ਹੈ ਨਾ ਕਿੰਨਾ ਈਜੀ ਜਿਹਾ ਡਿਜ਼ਾਈਨ ਆ।
ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ। ਬਸ ਚਾਰ ਸਲਾਈਆਂ ਦਾ ਹੀ ਇਹ ਡਿਜ਼ਾਈਨ ਆ। ਦੋ ਸਲਾਈਆਂ ਆਪਣੀਆਂ ਬਣ ਗਈਆਂ, ਦੋ ਸਲਾਈਆਂ ਵਿੱਚ ਇਹ ਡਿਜ਼ਾਈਨ ਨੇ ਕੰਪਲੀਟ ਹੋ ਜਾਣਾ। ਜੇ ਆਪਣਾ ਕਲਰ ਕੰਬੀਨੇਸ਼ਨ ਆ, ਫਿਰ ਆਪਾਂ ਇਹਨੂੰ ਅੱਠ ਸਲਾਈਆਂ ਦਾ ਕਹਿ ਸਕਦੇ ਹਾਂ ਡਿਜ਼ਾਈਨ, ਕਿਉਂਕਿ ਆਪਾਂ ਨੂੰ ਫਿਰ ਦੋਨੋਂ ਕਲਰ ਹੈ ਨਾ ਬਣਾ ਕੇ ਦਿਖਾਉਣੇ ਪੈਣੇ ਆ। ਨਹੀਂ ਤਾਂ ਬਸ ਇਹ ਚਾਰ ਸਲਾਈਆਂ ਦੇ ਵਿੱਚ ਡਿਜ਼ਾਈਨ ਕੰਪਲੀਟ ਹੋ ਜਾਂਦਾ ਆ। ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਡਿਜ਼ਾਈਨ ਦੀਆਂ ਦੋ ਸਲਾਈਆਂ ਕੰਪਲੀਟ ਹੋ ਗਈਆਂ। ਤੀਜੀ ਸਿਲਾਈ ਹੁਣ ਦੇਖੋ, ਡਿਜ਼ਾਈਨ ਆਪਣਾ ਥੋੜ੍ਹਾ ਥੋੜ੍ਹਾ ਦੇਖਣ ਵੀ ਲੱਗ ਗਿਆ। ਤੀਜੀ ਸਿਲਾਈ ਹੁਣ ਸਿੱਧੀ ਸਾਈਡ ਤੋਂ, ਬਿਲਕੁਲ ਸੌਖੀ ਜਿਹੀ ਡਿਜ਼ਾਈਨ ਆ। ਪਹਿਲਾ ਕੁੰਡਾ ਐ ਸਟਿਚ ਵਾਲਾ ਉਤਾਰ ਲਓ ਚਾਹੇ ਬੁਣ ਲਓ। ਹੁਣ ਇੱਥੇ ਜਿਹੜੇ ਕੁੰਡੇ ਆਪਾਂ ਉੱਧਰ ਪੁੱਠੇ ਬਣਾਏ ਆ, ਇੱਧਰ ਆਪਾਂ ਸਿੱਧੇ ਬਣਾਵਾਂਗੇ, ਯਾਨੀ ਕਿ ਤਿੰਨ ਕੁੰਡੇ ਸਿੱਧੇ। ਜਿਹੜਾ ਕੁੰਡਾ ਉੱਧਰ ਸਿੱਧਾ ਬਣਾਇਆ, ਇੱਧਰ ਉਲਟਾ ਬਣਾਵਾਂਗੇ, ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ ਇਸ ਤਰੀਕੇ ਨਾਲ, ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਦੇਖੋ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਜਿਹੜਾ ਬਣ ਕੇ ਰੈਡੀ ਹੁੰਦਾ ਇਹ। ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਦੇਖੀਏ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਜੋ ਬਣ ਕੇ ਰੈਡੀ ਹੋ ਰਿਹਾ, ਦੇਖ ਸਕਦੇ ਹੋ ਤੁਸੀਂ। ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਫੇਰ ਸਿੱਧੇ, ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਡਿਜ਼ਾਈਨ ਦੀਆਂ ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਬੈਕ ਸਾਈਡ ਤੇ। ਇਸ ਦੇ ਵਿੱਚ ਆਪਾਂ ਹੁਣ ਦੂਜਾ ਕਲਰ ਐਡ ਕਰਨਾ, ਜਿਹੜਾ ਉਹ ਚੌਥੀ ਸਿਲਾਈ ਦੇ ਵਿੱਚ ਕਰਨਾ। ਜਦੋਂ ਆਪਾਂ ਕਲਰ ਚੇਂਜ ਕਰਨਾ ਚੌਥੀ ਸਿਲਾਈ ਦੇ ਵਿੱਚ, ਜਿਸ ਤਰ੍ਹਾਂ ਹੁਣ ਆਪਾਂ ਇੱਥੇ ਪਹਿਲਾ ਕੁੰਡਾ ਐ ਸਟਿਚ ਵਾਲਾ ਉਹਨੂੰ ਉਲਟਾ ਬਣਾ ਲਿਆ, ਫਿਰ ਆਪਾਂ ਨੇ ਤਿੰਨ ਕੁੰਡਿਆਂ ਦਾ ਇੱਕ ਕਰ ਦੇਣਾ, ਜਿਹੜੇ ਆਪਣੇ ਇੱਕ ਤੋਂ ਤਿੰਨ ਬਣੇ ਹੋਏ ਸੀ, ਤਿੰਨ ਕੁੰਡਿਆਂ ਦਾ ਇੱਕ ਕਰਤਾ, ਇਹ ਵਾਲਾ ਸਿੱਧਾ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਤਿੰਨ ਕੁੰਡਿਆਂ ਦਾ ਇੱਕ ਕਰਨਾ, ਇੱਕ ਕੁੰਡਾ ਸਿੱਧਾ, ਤਿੰਨ ਕੁੰਡਿਆਂ ਦਾ ਇੱਕ ਕਰ ਦੇਣਾ, ਇੱਕ ਕੁੰਡਾ ਸਿੱਧਾ, ਤਿੰਨ ਕੁੰਡਿਆਂ ਦਾ ਇੱਕ ਕਰ ਦੇਣਾ, ਇੱਕ ਕੁੰਡਾ ਸਿੱਧਾ, ਤਿੰਨ ਕੁੰਡਿਆਂ ਦਾ ਇੱਕ ਕਰ ਦੇਣਾ, ਇੱਕ ਕੁੰਡਾ ਸਿੱਧਾ, ਤਿੰਨ ਕੁੰਡਿਆਂ ਦਾ ਇੱਕ ਕਰ ਦੇਣਾ, ਇੱਕ ਕੁੰਡਾ ਸਿੱਧਾ, ਤਿੰਨ ਕੁੰਡਿਆਂ ਦਾ ਇੱਕ ਕਰ ਦੇਣਾ, ਇੱਕ ਕੁੰਡਾ ਸਿੱਧਾ, ਤਿੰਨ ਕੁੰਡਿਆਂ ਦਾ ਇੱਕ ਕਰ ਦੇਣਾ, ਇੱਕ ਕੁੰਡਾ ਸਿੱਧਾ, ਤਿੰਨ ਕੁੰਡਿਆਂ ਦਾ ਇੱਕ ਕਰ ਦੇਣਾ। ਐਸਟਿਚ ਵਾਲਾ ਕੁੰਡਾ ਛੱਡ ਕੇ ਚੌਥੀ ਸਿਲਾਈ ਦੇ ਵਿੱਚ ਤਿੰਨ ਕੁੰਡਿਆਂ ਦਾ ਇੱਕ ਬਣਾਉਣਾ। ਉਲਟੀ ਸਾਈਡ ਤਾਂ ਉਲਟੇ ਲੋਟ ਬਣਾਵਾਂਗੇ, ਔਰ ਜਿਹੜਾ ਇੱਕ ਇੱਕ ਕੁੰਡਾ ਵਿੱਚ ਸਿੱਧਾ ਆਪਾਂ ਬਣਾਉਂਦੇ ਸੀ ਬੈਕ ਸਾਈਡ ਤੇ, ਉਹ ਆਪਾਂ ਸਿੱਧਾ ਬਣਾ ਦਾਂਗੇ ਇਸ ਤਰੀਕੇ ਦੇ ਨਾਲ। ਦੇਖੋ ਡਿਜ਼ਾਈਨ ਆਪਣਾ ਜਿਹੜਾ ਬਣ ਗਿਆ। ਹੁਣ ਇੱਥੋਂ ਤੁਸੀਂ ਦੁਬਾਰਾ ਇੱਧਰੋਂ ਪਹਿਲੀ ਸਿਲਾਈ ਤੋਂ ਕੰਪਲੀਟ ਸਟਾਰਟ ਕਰ ਸਕਦੇ ਹੋ, ਤਾਂ ਆਪਣਾ ਜਿਹੜਾ ਡਿਜ਼ਾਈਨ ਆ ਬਣ ਕੇ ਰੈਡੀ ਹੋ ਜਾਊਗਾ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ। ਇਹੀ ਚਾਰ ਚਾਰ ਸਿਲਾਈਆਂ ਨੂੰ ਜਦੋਂ ਤੁਸੀਂ ਵਾਰ-ਵਾਰ ਰਿਪੀਟ ਕਰੋਗੇ ਤਾਂ ਡਿਜ਼ਾਈਨ ਤੁਹਾਡਾ ਕੁਝ ਇਸ ਤਰ੍ਹਾਂ ਦਾ ਬਣ ਕੇ ਤਿਆਰ ਹੋਊਗਾ।